ਵੀਰੋ, ਬੱਬੂ ਮਾਨ ਮਹਾਨ ਆ, ਪੰਜਾਬ ਦੀ ਜਿੰਦ ਜਾਨ ਆ ਤੇ ਸ਼ਾਨ ਆ। ਤੇ ਵੀਰੋ, ਮੈਂ ਪਹਿਲੋਂ ਤਾਂ ਇੰਨਾ ਨਹੀਂ ਮੰਨਦਾ ਸੀ, ਪਰ ਜਿਵੇਂ ਜਿਵੇਂ ਮੈਂ ਬੱਬੂ ਮਾਨ ਦੀਆਂ ਬਚਪਨ ਦੀਆਂ ਕਹਾਣੀਆਂ ਸੁਣੀਆਂ ਗਿਆ, ਇਹਦੇ ਬਾਰੇ ਸੁਣਿਆ, ਓਵੇਂ ਮੈਂ ਵੀ ਇਹਨੂੰ ਮੰਨਣ ਲੱਗ ਪਿਆ ਵੀ ਵਾਕਿਆ ਯਾਰ ਬੰਦਾ ਹੋਵੇ ਤੇ ਇਹੋ ਜਿਹਾ। ਕਹਿੰਦੇ ਵੀ ਇੱਕ ਵਾਰ ਦੀ ਗੱਲ ਆ ਵੀ ਇਹ ਜਾ ਰਿਹਾ ਸੀ ਤੇ ਬੱਚਿਆਂ ਨੇ ਰੋੜਾ ਮਾਰਿਆ, ਪੱਥਰ ਮਾਰਿਆ, ਇਹਦੇ ਕਹਿੰਦੇ ਆ ਕੇ ਸਿਰ 'ਚ ਵੱਜਿਆ। ਕਹਿੰਦੇ ਹਾਲੇ ਵੀ ਇਹਦਾ ਨਿਸ਼ਾਨ ਹੈਗਾ ਸਿਰ 'ਚ ਉਹ ਵਾਲਾ। ਸਿਰ 'ਚ ਵੱਜਾ ਤੇ ਇਹਨੇ ਬੱਚੇ ਡਰ ਗਏ ਵੀ ਭਾਈ ਕਿਸੇ ਦੇ ਸਿਰ 'ਚ ਪੱਥਰ ਵੱਜ ਗਿਆ, ਉਹ ਵੀ ਐਡੇ ਤਕੜੇ ਬੰਦੇ ਦੇ, ਤੇ ਕੁੱਟੂਗਾ। ਕਹਿੰਦੇ ਇਹਨੇ ਬੱਚਿਆਂ ਨੂੰ ਕੋਲ ਬੁਲਾਇਆ, ਫੜਿਆ ਬਈ ਕਿਉਂ ਤੁਸੀਂ ਕਹਿੰਦੇ ਮੇਰੇ ਪੱਥਰ ਮਾਰਿਆ? ਬੱਚੇ ਕਹਿੰਦੇ ਵੀ ਅਸੀਂ ਤੇਰੇ ਨਹੀਂ ਮਾਰਿਆ, ਅਸੀਂ ਤੇ ਉਹ ਬੇਰੀ ਦੇ ਮਾਰਿਆ ਸੀ ਬੇਰ ਲੈਣ ਵਾਸਤੇ। ਤੇ ਉਹ, ਹੋਰ ਚਾਚਾ ਜੀ?
ਠੀਕ ਹੈ ਜੀ।
ਤੇ ਉਹ ਕਹਿੰਦੇ ਵੀ ਤੇਰੇ ਵੱਜ ਗਿਆ। ਬੱਬੂ ਮਾਨ ਬੜਾ ਹੈਪੀ ਹੋਇਆ। ਕਹਿੰਦਾ, ਬੇਰੀ ਦੇ ਤੁਸੀਂ ਪੱਥਰ ਕਿਉਂ ਮਾਰਦੇ ਹੋ? ਉਹ ਕਹਿੰਦੇ, ਸਾਨੂੰ ਬੇਰ ਦਿੰਦੀ ਆ। ਬੱਬੂ ਮਾਨ ਕਹਿੰਦਾ ਵੀ ਜੇ ਬੇਰੀ ਤੁਹਾਨੂੰ ਬੇਰ ਦਿੰਦੀ ਆ ਤੇ ਤੁਸੀਂ ਮੇਰੇ ਪੱਥਰ ਮਾਰਿਆ, ਮੈਂ ਵੀ ਤੁਹਾਨੂੰ ਕੁਛ ਦਊਂਗਾ। ਫੇਰ ਕਹਿੰਦੇ ਬੱਬੂ ਮਾਨ ਨੇ ਪੈਸੇ ਕੱਢ ਕੇ ਦਿੱਤੇ ਬੱਚਿਆਂ ਨੂੰ ਤੇ ਕਿਹਾ, ਜਾਓ ਜਾ ਕੇ ਉੱਥੋਂ ਰੇਹੜੀ ਤੋਂ ਬੇਰ ਲੈ ਲਓ। ਤੇ ਬੱਚੇ ਬੜਾ ਖੁਸ਼ ਹੋਏ। ਤੇ ਵੀਰੋ, ਹਰ ਮਹਾਨ ਬੰਦੇ ਵਿੱਚ ਕੁਛ ਨਾ ਕੁਛ ਇਹੋ ਜਿਹਾ ਹੁੰਦਾ ਜਿਹੜਾ ਮਤਲਬ ਦੁਨੀਆ ਦੇ ਜਿੰਨੇ ਵੀ ਤੁਸੀਂ ਮਹਾਨ ਬੰਦੇ ਵੇਖੋਗੇ ਨਾ, ਸਾਰਿਆਂ ਮਹਾਨ ਬੰਦਿਆਂ 'ਚ ਕੁਛ ਨਾ ਕੁਛ ਇਹੋ ਜਿਹਾ ਹੁੰਦਾ ਆ। ਉਹਨਾਂ ਦੀ ਮਹਾਨਤਾ, ਉਹਨਾਂ ਦੇ ਕੰਮ ਇਹੋ ਜਿਹੇ ਹੁੰਦੇ ਆ ਕਿ ਲੋਕ ਉਹਨਾਂ ਨੂੰ ਖੁਦ ਮਹਾਨ ਕਹਿਣ ਡਹਿ ਪੈਂਦੇ ਆ। ਤੇ ਬੱਬੂ ਮਾਨ ਮਹਾਨ ਆ, ਸਾਡਾ ਮਾਣ ਆ, ਜਿੰਦ ਜਾਨ ਆ, ਤੇ ਆਪਾਂ ਉਹਦੇ ਫੈਨ ਆ ਵੀਰੋ। ਪਹਿਲੋਂ ਮੈਂ ਫੈਨ ਨਹੀਂ ਹੁੰਦਾ ਸੀ, ਪਰ ਜਦੋਂ ਬਹੁਤ ਗੱਲਾਂ ਸੁਣੀਆਂ ਬਈ, ਤਾਂ ਫਿਰ ਖੁਦ ਬੰਦੇ ਦਾ ਮਨ ਕਰਦਾ ਯਾਰ ਕਿ ਯਾਰ ਐਡਾ ਬੰਦਾ ਮਹਾਨ ਆ ਤੇ ਆਪਾਂ ਉਹਦੇ ਫੈਨ ਕਿਉਂ ਨਾ ਹੋਈਏ, ਹੈਂ? ਤੇ ਵੀਰੋ, ਮਹਾਨ ਆ ਸਾਡਾ ਵੀਰ, ਬੜਾ ਮਾਣ ਆ ਸਾਨੂੰ। ਤੇ ਵੀਡੀਓ ਸ਼ੇਅਰ ਕਰ ਦਿਓ ਬਈ, ਬੱਬੂ ਮਾਨ ਦੇ ਫੈਨ ਤਾਂ ਜ਼ਰੂਰ ਸ਼ੇਅਰ ਕਰਨ। ਤੇ ਐਡਾ ਮਹਾਨ ਬੰਦੇ ਉੱਪਰ ਆਪਾਂ ਵੀਡੀਓ ਬਣਾਈ, ਤੁਸੀਂ ਸ਼ੇਅਰ ਨਾ ਕਰੋ, ਕੋਈ ਚੰਗੀ ਗੱਲ ਨਹੀਂ ਹੈਗੀ, ਹੈਂ। ਹੋਰ ਵੀਰੋ, ਸਭ ਠੀਕ ਠਾਕ ਆ? ਧੰਨਵਾਦ ਵੀਰੋ, ਧੰਨਵਾਦ।